ਅੱਜ ਪਹਿਲੀ ਵਾਰ ਹੋਇਆ ਕਿ ਮੀਰੀ ਪੀਰੀ ਦੇ ਮਾਲਕ ਦੀਆਂ ਅੱਖਾਂ ਵਿੱਚੋਂ ਪਾਣੀ ਚੋਣ ਲੱਗ ਪਿਆ। ਹੰਝੂ ਚੋਂਦੇ ਛੇਵੇਂ ਪਾਤਸ਼ਾਹ ਬੋਲੇ, ਸਾਧ ਸੰਗਤ, ਦੁਨੀਆ ਵਿੱਚ, ਸਮਾਜ ਵਿੱਚ, ਸੰਸਾਰ ਵਿੱਚ ਗੁਣਾਂ ਕਰਕੇ ਬੰਦੇ ਦੀ ਵਡਿਆਈ ਹੁੰਦੀ ਹੈ, ਗੁਣਾਂ ਕਰਕੇ ਕਦਰ ਹੁੰਦੀ ਹੈ। ਦੁਨੀਆ ਵਿੱਚ ਗੁਣ ਵਿਕਦੇ ਨੇ, ਕਿਸੇ ਦੇ ਔਗਣ ਨਹੀਂ ਵਿਕਦੇ ਦੁਨੀਆ 'ਚ। ਪਿੰਡ ਵਿੱਚ ਕੋਈ ਬੰਦਾ ਔਗਣਿਆਰਾ ਹੋਵੇ, ਅਮਲੀ ਹੋਵੇ, ਚੋਰ ਹੋਵੇ, ਅੱਛਾ ਕੋਈ ਪਿੰਡ ਵਾਲੇ ਉਹਨੂੰ ਪੰਚ ਸਰਪੰਚ ਬਣਾ ਦਿੰਦੇ ਆ? ਕਹਿੰਦੇ ਨਾ ਵੀ ਉਹ ਤਾਂ ਨਸ਼ੇੜੀ ਬੰਦਾ ਯਾਰ, ਉਹਨੂੰ ਕਿਉਂ ਬਣਾਉਣਾ? ਉਹਦੇ ਤੇ ਤਾਂ ਚੋਰੀ ਦਾ ਬਲੇਮ ਲੱਗਾ ਹੋਇਆ, ਉਹਨੂੰ ਕਿਉਂ ਬਣਾਉਣਾ? ਔਗਣਾਂ ਵਾਲੇ ਬੰਦੇ ਨੂੰ ਮੋਹਰੀ ਕੋਈ ਨਹੀਂ ਬਣਾਏਗਾ। ਦੁਨੀਆ ਵਿੱਚ ਗੁਣਾਂ ਦੀ ਕਦਰ ਹੁੰਦੀ ਹੈ, ਔਗਣਾਂ ਦੀ ਕਦਰ ਨਹੀਂ। ਸਮਾਜ ਵਿੱਚ, ਸੰਸਾਰ ਵਿੱਚ ਗੁਣ ਵਿਕਦੇ ਨੇ। ਗੁਣਵਾਨ ਬੰਦੇ ਨੂੰ ਨੌਕਰੀ ਮਿਲਦੀ ਹੈ, ਗੁਣਵਾਨ ਬੰਦੇ ਦੀ ਸੋਭਾ ਹੁੰਦੀ ਹੈ, ਗੁਣਵਾਨ ਬੰਦੇ ਦੀ ਪਰਿਵਾਰ ਵਿੱਚ ਸੋਭਾ, ਸਮਾਜ ਵਿੱਚ ਸੋਭਾ। ਔਗਣ ਵਾਲੇ ਨੂੰ ਕੌਣ ਪੁੱਛਦਾ? ਪਰ ਜਿਸ ਗੁਰੂ ਕੋਲ ਬੈਠੇ ਹੋ ਨਾ, ਇਹ ਦੁਨੀਆ ਦੀ ਇੱਕੋ ਇੱਕ ਕਰਾਮਾਤ ਹੈ। ਉਹ ਦੁਨੀਆ ਵਿੱਚ ਗੁਣ ਵਿਕਦੇ ਨੇ, ਪਰ ਮੇਰੇ ਸਤਿਗੁਰੂ ਦੇ ਦਰ ਉੱਤੇ ਔਗਣ ਵਿਕਦੇ ਨੇ। ਕੋਈ ਔਗਣਾਂ ਨਾਲ ਭਰਿਆ ਆ ਕੇ ਕਵੇ ਹਮ ਅਵਗਣ ਭਰੇ ਏਕ ਗੁਣ ਨਾਹੀ, ਗੁਰੂ ਔਗਣ ਲੈ ਲੈਂਦਾ, ਗੁਣ ਦੇ ਦਿੰਦਾ। ਇੱਕੋ ਹੀ ਦਰ ਹੈ ਜਿੱਥੇ ਔਗਣ ਵਿਕਣ ਪੱਲਰੀ। ਭਾਈ ਪੰਡ ਬੰਨ ਕੇ ਕੋਈ ਔਗਣਾਂ ਦੀ ਲਿਆਵੇ ਤੇ ਗੁਰੂ ਅੱਗੇ ਰੱਖ ਕੇ ਕਵੇ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰੋ ਭਾਵੋ ਡੁੱਬਦੇ ਪੱਥਰ ਤਾਰੇ। ਗੁਰੂ ਔਗਣ ਲੈ ਲੈਂਦਾ, ਉਹਨੂੰ ਗੁਣ ਦੇ ਦਿੰਦਾ। ਗੁਰੂ ਔਗਣ ਲੈ ਲੈਂਦਾ, ਬਦਲੇ 'ਚ ਗੁਣ ਦੇ ਦਿੰਦਾ। ਇੱਕ ਗੁਰੂ ਦਾ ਦਰ ਹੈ ਭਾਈ ਜਿੱਥੇ ਔਗਣ ਵਿਕਦੇ ਨੇ, ਹੋਰ ਕਿਤੇ ਔਗਣ ਨਹੀਂ ਵਿਕਦੇ। ਇੱਥੇ ਔਗਣ ਦੇ ਕੇ ਗੁਰੂ ਕੋਲੋਂ ਗੁਣ ਲੈ ਲਈਦੇ ਨੇ। ਫਿਰ ਗੁਰੂ ਦੀ ਨਿਸ਼ਾਨੀ ਤੁਸੀਂ ਰੋਜ਼ ਪੜ੍ਹਦੇ ਹੋ, ਉਹ ਨਿਰਗੁਣਿਆਰੇ ਨੂੰ, ਔਗਣਾਂ ਨਾਲ ਭਰੇ ਨੂੰ ਗੁਣਵਾਨ ਬਣਾ ਦਿੰਦੇ ਨੇ। ਜਦੋਂ ਸਵੇਰੇ ਜਪਜੀ Sahib ਪੜ੍ਹੋਗੇ, ਆ ਪੰਕਤੀ ਆਏਗੀ, ਪੜ੍ਹਿਓ। ਪੌੜੀ ਸ਼ੁਰੂ ਹੋਣੀ ਹੈ, ਜੇ ਜੁਗ ਚਾਰੇ ਆਰਜਾ ਹੋਰ ਦਾ ਸੋਹਣੀ ਹੋਏ, ਨਵਾ ਖੰਡਾਂ ਵਿੱਚ ਜਾਣੀ ਹੈ, ਨਾਲ ਚੱਲੇ ਸਭ ਚੰਗਾ ਨਾਉ ਰਖਾਏ ਕਹੇ ਜਸ ਕੀਰਤ ਜਗ ਲੈ। ਜੇ ਤਿਸ ਨਦਰ ਨਾ ਆਵੇ ਤਾਂ ਬਾਤ ਨਾ ਪੁੱਛੈ ਕਿ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਕੋਈ ਬੰਦਾ ਦੋਸ਼ੀ ਹੋਵੇ, ਕਰ ਦੋਸ਼ੀ ਦਾ ਅਰਥ ਹੈ ਉਹਨੂੰ ਦੋਸ਼ੀ ਕਰਾਰ ਦਿੱਤਾ ਹੋਵੇ ਸਮਾਜ ਨੇ, ਇਹ ਬੰਦਾ ਦੋਸ਼ੀ ਕਰਾਰ ਹੈ, ਚੋਰ ਹੈ, ਨਸ਼ੇੜੀ ਹੈ, ਗਲਤ ਹੈ, ਉਹਨੂੰ ਦੋਸ਼ੀ ਕਰਾਰ ਦਿੱਤਾ ਹੋਵੇ। ਕਰ ਦੋਸ਼ੀ, ਦੋਸ਼ੀ ਕਰਾਰ ਦਿੱਤਾ ਗਿਆ ਹੋਵੇ ਉਹਨੂੰ ਸਮਾਜ। ਕਰ ਦੋਸ਼ੀ ਦੋਸ਼ ਧਰੇ, ਪੜੋ ਕਰ ਦੋਸ਼ੀ ਦੋਸ਼, ਪਰ ਉਹ ਗੁਰੂ ਕੋਲ ਆ ਜਾਏ, ਫਿਰ ਗੁਰੂ ਕੀ ਕਰਦਾ? ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਪੜੋ ਨਾਨਕ ਨਿਰਗੁਣ ਗੁਣ ਕਰੇ ਗੁਣ।
ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਨਾਨਕ ਨਿਰਗੁਣ ਗੁਣ ਗੁਣਵੰਤਿਆਂ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਨਾਨਕ ਨਿਰਗੁਣ ਗੁਣ ਕਰੇ ਗੁਣ। ਗੁਰੂ ਔਗਣ ਲੈ ਕੇ ਗੁਣ ਦੇ ਦਿੰਦੇ, ਗੁਰੂ ਦੇ ਦਰ ਤੇ ਔਗਣ ਵਿਕਦੇ ਨੇ। ਦੱਸੋ ਕਿਤੇ ਔਗਣ ਕੋਈ ਖਰੀਦਦਾ ਹੋਵੇ? ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਆਪਾਂ ਨੂੰ ਪਤਾ ਲੱਗ ਜਾਏ ਨਾ ਵੀ ਫਲਾਨੇ ਬੰਦੇ ਬਾਰੇ ਅੱਜ ਆਹ ਗੱਲ ਸੁਣੀ ਤੁਸੀਂ, ਦੇਖਿਆ ਨਹੀਂ, ਦੇਖਿਆ ਨਹੀਂ ਹੈ, ਫਲਾਨੇ ਬੰਦੇ ਬਾਰੇ ਆਹ ਗੱਲ ਸੁਣੀ ਹੈ। ਕੱਲ੍ਹ ਸਵੇਰੇ ਤੁਸੀਂ ਦੇਖਣ ਵਾਲੀ ਨਜ਼ਰ ਵੀ ਬਦਲ ਜਾਣੀ, ਉਹਨੂੰ ਬੁਲਾਉਣ ਵਾਲੀ ਜ਼ਬਾਨ ਵੀ ਬਦਲ ਜਾਣੀ ਹੈ। ਮੈਂ ਬੰਦੇ ਵੇਖੇ ਨੇ, ਕੋਈ ਬੰਦਾ ਬਦਨਾਮ ਹੋ ਜਾਏ ਦੂਜੇ ਦਿਨ ਉਹਨਾਂ ਫੋਟੋ ਨਹੀਂ ਕਰਾਉਂਦੇ, ਉਹਨੂੰ ਬੁਲਾਉਣੋਂ ਹਟ ਜਾਂਦੇ ਨੇ ਪਿੰਡ ਵਿੱਚ, ਲੋਕੀ ਮੂੰਹ ਫੇਰ ਲੈਂਦੇ ਨੇ। ਔਗਣ ਵੇਖ ਕੇ ਦੁਨੀਆ ਪਰੇ ਹੋ ਜਾਂਦੀ ਹੈ, ਪਰ ਇੱਕ ਗੁਰੂ ਹੈ ਜਿਹੜਾ ਔਗਣ ਵਾਲਿਆਂ ਨੂੰ ਵੀ ਕੋਲ ਰੱਖ ਕੇ ਗੁਣ ਦੇ ਦਿੰਦਾ। ਇਤਿਹਾਸ ਪੜ੍ਹਿਓ, ਇੱਕ ਚੋਰ ਬਦਨਾਮ ਹੋ ਗਿਆ, ਇਲਾਕੇ ਵਿੱਚ ਕਿਤੇ ਚੋਰੀ ਹੋਣੀ, ਨਾਮ ਉਹਦਾ ਲੱਗਣਾ, ਲੋਕਾਂ ਕਹਿਣਾ ਓਏ ਸੁਰ Singh ਵਾਲਿਆਂ ਦਾ ਭਾਣਜਾ ਹੋਣਾ, ਉਹਨੇ ਚੋਰੀ ਕੀਤੀ ਹੋਣੀ। ਚੋਰੀ ਕਿਸੇ ਦੇ ਹੋਣੀ, ਸੁਰ Singh ਵਾਲਿਆਂ ਦਾ ਭਾਣਜਾ ਹੋਣਾ, ਵਿਧੀ ਚੰਦ ਉਹਨੇ ਚੋਰੀ ਕੀਤੀ ਹੋਣੀ ਹੈ। ਕਿਸੇ ਦੀ ਮੱਝ ਚੋਰੀ ਹੋ ਜਾਏ, ਵਿਧੀ ਚੰਦ ਦਾ ਨਾਮ ਲੱਗਦਾ। ਸਾਧ ਸੰਗਤ, ਅੱਜ ਬਦਨਾਮ ਹੋਏ ਚੋਰ ਨੂੰ ਵੇਖਿਓ ਗੁਰੂ ਕੀ ਬਣਾਉਂਦਾ। ਅੱਧੀ ਰਾਤ ਨੂੰ ਮੱਝਾਂ ਖੋਲੀਆਂ, ਰੌਲਾ ਪੈ ਗਿਆ, ਪਿੰਡ ਵਾਲੇ ਉੱਠ ਗਏ, ਜਾਨ ਬਚਾਉਣ ਲਈ ਮੱਝਾਂ ਛੱਡੀਆਂ, ਸੰਗਤ ਵਿੱਚ ਆ ਕੇ ਬਹਿ ਗਏ। ਧਰਮਸ਼ਾਲ ਹੈ, ਬਾਬੇ ਅਦਲੀ ਦੇ ਦਰਬਾਰ ਵਿੱਚ ਬੈਠੀ ਸੰਗਤ, kirtan ਹੋ ਰਿਹਾ, ਸੰਗਤ ਵਿੱਚ ਬਹਿ ਗਿਆ। ਪਿੰਡ ਵਾਲੇ ਆ ਗਏ, ਉਹਨਾਂ ਕਿਹਾ Baba ਜੀ ਸਾਡਾ ਨਾ ਇੱਥੇ ਚੋਰ ਆਇਆ, ਮੱਝਾਂ ਤਾਂ ਛੱਡ ਕੇ ਭੱਜ ਗਿਆ ਪਰ ਚੋਰ ਇੱਧਰ ਆਇਆ। ਤੇ ਬਾਬੇ ਅਦਲੀ ਨੇ ਇੱਕੋ ਗੱਲ ਕਹੀ, ਭਈ ਸੰਗਤ ਵਿੱਚ ਕੋਈ ਚੋਰ ਨਹੀਂ ਹੁੰਦਾ। ਭਾਈ ਪਿੰਡ ਵਾਲਿਓ, ਸੰਗਤ ਵਿੱਚ ਕੋਈ ਚੋਰ ਨਹੀਂ ਹੁੰਦਾ, ਸੰਗਤ ਵਿੱਚ ਸਾਰੇ ਸਾਧ ਹੁੰਦੇ ਨੇ। ਇਹ ਗੁਰੂ ਦੀ ਸੰਗਤ ਹੈ, ਇੱਥੇ ਕੋਈ ਚੋਰ ਨਹੀਂ, ਇੱਥੇ ਸਾਧ ਹੈ। ਅੱਛਾ, ਇਹ ਵਾਕਿਆ ਸੱਚਾਈ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਆਪਾਂ ਕਿੰਨੇ ਵੀ ਔਗਣਾਂ ਨਾਲ ਭਰੇ ਹੋਈਏ, ਮਾੜੇ ਹੋਈਏ, ਜਦੋਂ ਸੰਗਤ ਵਿੱਚ ਬਹਿ ਗਏ, ਜਦੋਂ ਆਪਾਂ ਨੂੰ ਮੁਖਾਤਬ ਹੋਣਾ, ਹਰੇਕ ਨੇ ਕਹਿਣਾ ਗੁਰੂ ਪਿਆਰੀ ਸਾਧ ਸੰਗਤ ਜੀ। ਆਪਾਂ ਸਾਧ ਹਾਂ ਸੰਗਤ ਵਿੱਚ, ਬਾਹਰ ਕੋਈ ਕੁਛ ਵੀ ਹੋਵੇ ਸੰਗਤ ਵਿੱਚ ਸਾਧ ਹੈ। ਬਾਬੇ ਅਦਲੀ ਨੇ ਕਿਹਾ ਸੰਗਤ ਵਿੱਚ ਕੋਈ ਚੋਰ ਨਹੀਂ ਹੁੰਦਾ ਭਾਈ, ਸੰਗਤ ਵਿੱਚ ਸਾਰੇ ਸਾਧ ਹੁੰਦੇ ਨੇ। ਉਹ ਪਿੰਡ ਵਾਲੇ ਚਲੇ ਗਏ, ਦੀਵਾਨ ਸਮਾਪਤ ਹੋਇਆ, ਆਸਾ ਦੀ ਵਾਰ ਪ੍ਰਸ਼ਾਦ ਵਰਤਾਇਆ, ਸੰਗਤ ਉੱਠ ਕੇ ਜਾਣ ਲੱਗੀ, ਕੰਬਲ ਦੀ ਬੁੱਕਲ ਮਾਰੀ, ਬਿਧੀ ਚੰਦ ਵੀ ਉੱਠ ਕੇ ਤੁਰਨ ਲੱਗਾ। ਕਿਹੜਾ ਪਤਾ ਲੱਗਾ?
ਬਿਧੀ ਚੰਦ ਜੀ ਉੱਠ ਕੇ ਤੁਰਨ ਲੱਗੇ, ਕਿਹੜਾ ਪਤਾ ਲੱਗਾ? ਜਦੋਂ ਸੰਗਤ ਵਿੱਚੋਂ ਕੰਬਲ ਦੀ ਬੁੱਕਲ ਮਾਰ ਕੇ ਤੁਰਨ ਲੱਗਾ, ਪਿੱਛੋਂ ਆਵਾਜ਼ ਮਾਰ ਕੇ ਬਾਬੇ ਅਦਲੀ ਨੇ ਕਿਹਾ, ਉਹ ਬਿਧੀ ਚੰਦ, ਚੋਰ ਦੀ ਜਾਮਣੀ ਤਾਂ ਲੋਕ ਵਿੱਚ ਕੋਈ ਨਹੀਂ ਦਿੰਦਾ, ਪਰਲੋਕ ਵਿੱਚ ਕੌਣ ਦੇਵੇਗਾ? ਚੋਰ ਦੀ ਜਾਮਣੀ ਤਾਂ ਲੋਕ ਵਿੱਚ ਨਹੀਂ ਕੋਈ ਭਰਦਾ, ਦਰਗਾਹ ਵਿੱਚ ਤੇਰੀ ਜਾਮਣੀ ਕੌਣ ਦੇਵੇਗਾ? ਬਿਧੀ ਚੰਦ ਦੇ ਪੈਰਾਂ ਤੋਂ ਜ਼ਮੀਨ ਖਿਸਕ ਗਈ, ਸਰੀਰ ਪਾਣੀ ਹੋ ਗਿਆ। ਬਸ ਫਿਰ ਸਿੱਧਾ ਹੀ ਤੀਰ ਹਿਰਦੇ ਤੇ ਜਾ ਵੱਜਿਆ। ਜਿਹੜੇ ਬਚਨ ਬਾਬੇ ਅਦਲੀ ਨੇ ਕਹੇ, ਉਹ ਸਿੱਧੇ ਬਚਨ ਹਿਰਦੇ ਤੇ ਵੱਜੇ। ਜਦੋਂ ਪਾਤਸ਼ਾਹ ਦੀ ਬਾਣੀ ਦਾ ਬੋਲ ਬੋਲਿਆ, ਕਹਿੰਦੇ ਚੋਰ ਕੀ ਹਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉਂ ਹੋਏ, ਚੋਰ ਕੀ ਹਮਾ ਭਰੇ ਨਾ ਕੋਏ। ਸਰੀਰ ਮਿੱਟੀ ਹੋ ਗਿਆ, ਫਿਰ ਤੁਰ ਨਹੀਂ ਸਕਿਆ। ਸੰਗਤ ਉੱਠ ਕੇ ਤੁਰ ਗਈ, ਬਿਧੀ ਚੰਦ ਨਹੀਂ ਤੁਰ ਸਕਿਆ। ਪਤਾ ਕਿਉਂ? ਗੁਰੂ ਦੀ ਬਾਣੀ ਦਾ ਤੀਰ ਵੱਜ ਜਾਏ, ਬੰਦਾ ਪਿੰਗਲਾ ਹੋ ਜਾਂਦਾ ਹੈ। ਜ਼ਬਾਨ ਤੋਂ ਬੋਲ ਨਹੀਂ ਹੋਇਆ, ਗੁੰਗਾ ਹੋ ਗਿਆ, ਦੁਨੀਆ ਸੁਣਨੀ ਬੰਦ ਹੋ ਗਈ। ਐਸਾ ਤੀਰ ਵੱਜਿਆ ਕਿ ਕਬੀਰ ਗੁੰਗਾ ਹੁਆ ਬਾਬਰਾ, ਬਹਿਰਾ ਹੁਆ ਕਾਨ, ਪਾਵੋਂ ਤੇ ਪਿੰਗਲ ਬਿਆ, ਮਾਰਿਆ ਸਤਿਗੁਰ ਬਾਣ। ਬਾਬੇ ਅਦਲੀ ਦੇ ਚਰਨਾਂ ਢਹਿ ਪਿਆ। ਮਹਾਰਾਜ, ਮੈਂ ਉਹਨਾਂ ਦਾ ਚੋਰ ਸੀ, ਮੱਝਾਂ ਮੈਂ ਚੋਰੀ ਕੀਤੀਆਂ ਨੇ, ਮੈਂ ਬਦਨਾਮ ਚੋਰ ਹਾਂ। ਕਿਸੇ ਦੇ ਚੋਰੀ ਹੋ ਜਾਏ ਨਾਮ ਮੇਰਾ ਲੱਗਦਾ ਹੈ, ਕਿਸੇ ਦੇ ਚੋਰੀ ਹੋ ਜਾਏ ਨਾਮ ਮੇਰਾ ਲੱਗਦਾ ਹੈ। ਬਾਬੇ ਅਦਲੀ ਨੇ ਕਿਹਾ, ਆ ਮੈਂ ਤੈਨੂੰ ਤੇ ਗੁਰੂ ਦੀ ਸੰਗਤ ਵਿੱਚ ਲੈ ਜਾਂ, ਇਸ ਧਰਤੀ ਤੇ ਰੱਬ ਆਇਆ ਹੋਇਆ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਜਾ ਉਹਨਾਂ ਦੀ ਚਰਨ ਸ਼ਰਨ ਵਿੱਚ ਚਲਾ ਜਾ। ਇੱਥੇ ਬਦਨਾਮ ਹੋਏ ਚੋਰ ਵੀ ਸਾਧ ਹੋ ਜਾਂਦੇ ਨੇ, ਬਦਨਾਮ ਹੋਏ ਚੋਰ ਨੂੰ ਵੀ ਸਾਧ ਬਣਾ ਦਿੰਦੇ ਨੇ। ਜਾ ਉਹਨਾਂ ਦੀ ਸ਼ਰਨ ਵਿੱਚ ਜਾ, ਜਿਨ੍ਹਾਂ ਨੂੰ ਦੁਨੀਆ ਗਾਉਂਦੀ ਤਤ ਵਿਚਾਰ ਜਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਬਾਬਾ ਅਦਲੀ ਗੁਰੂ ਅਰਜਨ Sahib ਦੀ ਸ਼ਰਨ ਵਿੱਚ ਲੈ ਆਏ, ਐਸੀ ਸੇਵਾ ਕੀਤੀ। ਇੱਕ ਦਿਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ Sahib ਮਹਾਰਾਜ ਨੇ ਸੀਨੇ ਨਾਲ ਲਾ ਕੇ ਕਿਹਾ ਸੀ, ਵਿਧੀ ਚੰਦ ਛੀਨਾ ਗੁਰੂ ਕਾ ਸੀਨਾ। ਜਿਹਨੂੰ ਲੋਕ ਬਦਨਾਮ ਚੋਰ ਕਹਿੰਦੇ ਸੀ, ਬਿਧੀ ਚੰਦ Sant ਹੋ ਗਿਆ। ਇਤਿਹਾਸ ਪੜ੍ਹਿਓ, ਬਿਧੀ ਚੰਦ ਬਾਬਾ ਬ੍ਰਹਮ ਗਿਆਨੀ ਹੋਇਆ। ਬਿਧੀ ਚੰਦ ਐਵੇਂ ਆਮ ਸਿੱਖ ਨਹੀਂ ਸੀ, ਬਿਧੀ ਚੰਦ ਬਾਬਾ ਬਿਧੀ ਚੰਦ ਬ੍ਰਹਮ ਗਿਆਨੀ ਹੋਇਆ। ਉਹਨੂੰ ਇੱਕ ਮਹੀਨਾ ਪਹਿਲਾਂ ਪਤਾ ਲੱਗ ਗਿਆ ਸੀ ਮੇਰੀ ਉਮਰ ਪੂਰੀ ਹੋ ਗਈ ਹੈ। ਉਹਨੇ ਗੁਰੂ ਗ੍ਰੰਥ Sahib ਦੀ ਬਾਣੀ ਦੀ ਪੰਕਤੀ ਦੀ ਵਿਆਖਿਆ ਕੀਤੀ, ਗੁਰੂ ਤੇ ਮਾਣ ਰੱਖ ਕੇ। ਜਦੋਂ ਦਿਓਬੰਦ ਦੇ ਫਕੀਰ ਸ਼ਾਹ ਦੌਲਾ ਨੇ ਕਿਹਾ ਸੀ ਨਾ, ਉਹ ਭਾਈ ਬਿਧੀ ਚੰਦ, ਇਹ ਪੰਕਤੀ ਜਿਹੜੀ ਤੂੰ ਪੜ੍ਹਦਾ ਮੈਨੂੰ ਯਕੀਨ ਨਹੀਂ ਹੈ ਵੀ ਇਹ ਸੱਚ ਹੈ, ਇਹ ਝੂਠ ਹੈ।
ਕਹਿੰਦੇ ਨਹੀਂ, ਮੇਰੇ ਗੁਰੂ ਦੀ ਬਾਣੀ ਝੂਠ ਨਹੀਂ ਹੋ ਸਕਦੀ। ਕਹਿੰਦੇ ਜਿਹੜੀ ਤੂੰ ਪੜ੍ਹ ਰਿਹਾ ਨਾ ਬਾਣੀ ਕਿ ਨਾਨਕ ਕੱਚੜਿਆਂ ਸਿਓ ਤੋੜ ਢੂੰਡ ਸੱਜਣ Sant ਪੱਕਿਓ ਜਿਵੰਦੇ ਵਿਛੜਿਓ ਮੋਇਆਂ ਨਾ ਜਾਈ ਛੋੜ। ਕਹਿੰਦੇ ਮਰਨ ਤੋਂ ਬਾਅਦ ਤਾਂ ਕਬਰਸਤਾਨ ਤੱਕ ਲੋਕ ਜਾਂਦੇ ਨੇ, ਅੱਗੇ ਤਾਂ ਖਤਮ ਹੋ ਜਾਂਦੀ। ਸ਼ਮਸ਼ਾਨ ਘਾਟ ਤੱਕ ਜਾਂਦੇ, ਅੱਗੇ ਦੁਨੀਆ ਖਤਮ, ਅੱਗੇ ਨਹੀਂ ਕੋਈ ਜਾਂਦਾ। ਪਰ ਤੂੰ ਕਹਿੰਦਾ ਮੋਇਆਂ ਨਾ ਜਾਈ ਛੋੜ। ਤੇ ਬਾਬੇ ਬਿਧੀ ਚੰਦ ਨੇ ਕਿਹਾ ਜੇ ਮੇਰੇ ਗੁਰੂ ਨੇ ਕਿਹਾ ਤਾਂ ਸੱਤ ਕਿਹਾ, ਜੇ ਮੇਰੇ ਗੁਰੂ ਦੀ ਬਾਣੀ ਹੈ ਤਾਂ ਤ੍ਰੈ ਕਾਲ ਸੱਚ ਹੈ। ਜੇ ਤੈਨੂੰ ਵਿਸ਼ਵਾਸ ਨਹੀਂ ਨਾ ਸ਼ਾਹ ਦੌਲਾ, ਲੈ ਫਿਰ ਮੈਂ ਗੁਰੂ ਦਾ ਨਿਮਾਣਾ ਜਿਹਾ ਸਿੱਖ ਹੋ ਕੇ ਤੇਰੇ ਨਾਲ ਬਚਨ ਕਰਦਾ, ਵਾਅਦਾ ਕਰਦਾ, ਜਿੱਦਣ ਤੂੰ ਸਰੀਰ ਛੱਡੇਗਾ ਮੈਂ ਤੇਰੇ ਨਾਲ ਸਰੀਰ ਛੱਡਾਂਗਾ, ਦਰਗਾਹ ਤੱਕ ਜਾਵਾਂਗਾ ਤੇਰੇ। ਗੁਰੂ ਤੇ ਮਾਣ ਰੱਖ ਕੇ ਵੇਖੋ ਕਿੱਡੀ ਵੱਡੀ ਗੱਲ। ਕਹਿੰਦੇ ਜਿੱਦਣ ਤੂੰ ਸਰੀਰ ਛੱਡੇਗਾ ਮੈਂ ਵੀ ਛੱਡਾਂਗਾ, ਤੇਰੇ ਨਾਲ ਦਰਗਾਹ ਤੱਕ ਜਾਵਾਂਗਾ, ਮੈਂ ਗੁਰੂ ਦੇ ਬਚਨ ਨਿਭਾਵਾਂਗਾ। ਇਸ ਪੰਕਤੀ ਦੀ ਵਿਆਖਿਆ ਫਿਰ Baba ਬਿਧੀ ਚੰਦ ਨੇ ਕੀਤੀ। ਛੇਵੇਂ ਪਾਤਸ਼ਾਹ ਨੂੰ ਕਿਹਾ ਜੀ ਮੈਂ ਵਾਅਦਾ ਕੀਤਾ ਮੁਸਲਮਾਨ ਫਕੀਰ ਨਾਲ। ਪਾਤਸ਼ਾਹ ਕਹਿੰਦੇ ਜਾ ਤੇਰਾ ਬਚਨ ਪੂਰਾ ਹੋਏਗਾ। ਇੱਕ ਮਹੀਨਾ ਪਹਿਲਾਂ ਪਤਾ ਲੱਗਾ ਪਾਤਸ਼ਾਹ ਵਿਦਿਆ ਕਰਨ ਲੱਗੇ ਕੀਰਤਪੁਰ Sahib. ਸ੍ਰੀ ਗੁਰੂ ਹਰਗੋਬਿੰਦ Sahib ਮਹਾਰਾਜ ਕਹਿੰਦੇ ਸਿਰੋਂ ਪਾਉ ਲੈ ਕੇ ਆਓ। ਬਾਬੇ ਬਿਧੀ ਚੰਦ ਨੂੰ ਸੰਗਤ ਵਿੱਚ ਸਿਰੋਂ ਪਾਉ ਦਿੱਤਾ ਪੂਰਾ। ਗੁਰੂ ਹਰਗੋਬਿੰਦ Sahib ਨੇ ਵਡਿਆਈ ਕੀਤੀ ਏ, ਉਹ Baba ਬਿਧੀ ਚੰਦ ਹੈ ਭਾਈ ਜਿਹਨੇ ਸਾਡੇ ਘੋੜੇ ਲਿਆਂਦੇ ਜਾ ਕੇ ਲਾਹੌਰੋਂ, ਇਹ ਦੁਸ਼ਾਲੇ ਲਿਆਉਣ ਵਾਲਾ ਹੈ, ਇਹ ਸਾਡਾ ਸੀਨਾ ਹੈ। ਤੋਰਨ ਲੱਗੇ ਪਾਤਸ਼ਾਹ ਕਹਿੰਦੇ ਚੱਲ ਬਿਧੀ ਚੰਦ ਤੈਨੂੰ ਵਿਦਿਆ ਕਰਕੇ ਆਈਏ। ਜਿਹਦੇ ਨਾਲ ਬਹੁਤ ਪਿਆਰ ਹੋਵੇ ਨਾ ਉਹਨੂੰ ਦੂਰ ਤੱਕ ਛੱਡਣ ਜਾਈਦਾ। ਤੁਸੀਂ ਵੀ ਵੇਖਿਓ ਜਿਹੜੇ ਰਿਸ਼ਤੇਦਾਰ ਨਾਲ ਪਿਆਰ ਹੋਵੇ, ਘਰ 'ਚ ਧੀਆਂ ਆਉਂਦੀਆਂ ਨੇ ਸਹੁਰੇ ਘਰੋਂ ਪੇਕੇ ਤੇ ਛੱਡਣ ਵਾਸਤੇ ਸਾਧ ਸੰਗਤ ਦਰਵਾਜ਼ੇ ਤੱਕ ਗੱਡੀ ਤੱਕ ਜਾਂਦੇ ਨੇ ਘਰ ਵਾਲੇ। ਜਿਹੜੇ ਰਿਸ਼ਤੇਦਾਰੀ 'ਚ ਪਿਆਰ ਹੈ ਉਹਨੂੰ ਗੱਡੀਆਂ ਤੱਕ ਛੱਡਣ ਜਾਈਦਾ। ਜਿਹਦੇ ਨਾਲ ਪਿਆਰ ਨਾ ਹੋਵੇ ਉਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਰਸੋਈ 'ਚੋਂ ਚਾਹ ਠੰਡੀ ਕਰਕੇ ਲਿਆਈ ਦੀ ਵੀ ਛੇਤੀ ਭੇਜੋ ਜਰਾ ਇਹਨੂੰ। ਛੇਵੇਂ ਪਾਤਸ਼ਾਹ ਦਾ ਇੰਨਾ ਪਿਆਰ ਬਿਧੀ ਚੰਦ ਨਾਲ, ਕਹਿੰਦੇ ਬਿਧੀ ਚੰਦ ਤੈਨੂੰ ਛੱਡ ਕੇ ਆਉਣਾ, ਵਿਦਿਆ ਕਰਕੇ ਆਉਣਾ। ਮਹਾਰਾਜ ਕਿੱਥੋਂ ਕੁ ਤੱਕ? ਕਹਿੰਦੇ ਬਾਹਰ ਤੱਕ ਛੱਡ ਕੇ ਆਉਣਾ। ਮਹਾਰਾਜ ਘੋੜੇ ਤੇ ਸਵਾਰ ਹੋ ਗਏ, ਬਿਧੀ ਚੰਦ ਵੀ ਘੋੜੇ ਤੇ ਸਵਾਰ, ਚੱਲ ਪਏ ਗੱਲਾਂ ਕਰ। ਕਹਿੰਦੇ ਘੋੜੇ ਤੂੰ ਲਿਆਇਆ ਸੀ ਸਾਡੇ, ਬਈ ਤੂੰ ਦੁਸ਼ਾਲੇ ਲਿਆਇਆ ਸੀ, ਉਹ ਬਿਧੀ ਚੰਦ ਤੂੰ ਭੱਠੀ ਵਿੱਚ ਵੜ ਗਿਆ ਸੀ। ਮਹਾਰਾਜ ਸਭ ਤੁਹਾਡੀ ਕਿਰਪਾ ਨਾਲ ਹੋਇਆ, ਮੈਂ ਨਹੀਂ ਕੁਛ ਕੀਤਾ। ਮਹਾਰਾਜ ਸਭ ਤੁਹਾਡੀ ਕਿਰਪਾ ਨਾਲ ਹੋਇਆ। ਗੱਲਾਂ ਕਰਦਿਆਂ ਦੂਰ ਚਲੇ ਗਏ, ਸੂਰਜ ਛਿਪਣ ਲੱਗਾ। ਕਹਿੰਦੇ ਮਹਾਰਾਜ ਹੁਣ ਮੁੜ ਜਾਓ ਤੁਸੀਂ, ਬਹੁਤ ਦੂਰ ਆ ਗਏ। ਕਹਿੰਦੇ ਬਿਧੀ ਚੰਦ ਥੋੜ੍ਹਾ ਜਿਹਾ ਹੋਰ ਚੱਲਦੇ ਹਾਂ। ਜਦੋਂ ਥੋੜ੍ਹੀ ਦੂਰ ਹੋਰ ਗਏ ਨਾ, ਬਿਧੀ ਚੰਦ ਘੋੜੇ ਤੋਂ ਉਤਰ ਆਏ। ਕਹਿੰਦੇ ਮਹਾਰਾਜ ਹੁਣ ਵਾਪਸ ਹੋ ਜਾਓ, ਬਹੁਤ ਦੂਰ ਆ ਗਏ, ਹੁਣ ਮੈਨੂੰ ਆਗਿਆ ਦਿਓ। ਛੇਵੇਂ ਪਾਤਸ਼ਾਹ ਵਿਦਿਆ ਕਰਨ ਲੱਗੇ। ਗੁਰੂ ਹਰਗੋਬਿੰਦ Sahib ਮਹਾਰਾਜ ਨੇ ਨਜ਼ਰ ਭਰ ਕੇ ਬਿਧੀ ਚੰਦ ਵੱਲ ਵੇਖਿਆ। ਅੱਜ ਪਹਿਲੀ ਵਾਰ ਹੋਇਆ ਕਿ ਮੀਰੀ ਪੀਰੀ ਦੇ ਮਾਲਕ ਦੀਆਂ ਅੱਖਾਂ ਵਿੱਚੋਂ ਪਾਣੀ ਚੋਣ ਲੱਗ ਪਿਆ। ਹੰਝੂ ਚੋਂਦੇ ਛੇਵੇਂ ਪਾਤਸ਼ਾਹ ਬੋਲੇ, ਬਿਧੀ ਚੰਦ ਜੀ ਨਹੀਂ ਕਰਦਾ ਤੈਨੂੰ ਭੇਜਣ, ਬਿਧੀ ਚੰਦਾ ਦਿਲ ਨਹੀਂ ਕਰਦਾ ਤੈਨੂੰ ਤੋਰਨ। ਤੇ ਗੁਰੂ ਹਰਗੋਬਿੰਦ Sahib ਮਹਾਰਾਜ ਨੂੰ ਬਿਧੀ ਚੰਦ ਜੀ ਨੇ ਪਤਾ ਕੀ ਕਿਹਾ? ਕਹਿੰਦੇ ਮਹਾਰਾਜ ਤੁਸੀਂ ਕਿਉਂ ਰੋਂਦੇ ਹੋ, ਮੇਰੇ ਵਰਗੇ ਤਾਂ ਹਜ਼ਾਰਾਂ ਸਿੱਖ ਨੇ ਤੁਹਾਡੇ ਕੋਲ। ਮਹਾਰਾਜ ਰੋਣਾ ਤੇ ਮੈਨੂੰ ਆਉਂਦਾ ਹੈ, ਮੈਨੂੰ ਤੁਹਾਡੇ ਵਰਗਾ ਗੁਰੂ ਨਹੀਂ ਉਹ ਮਿਲਣਾ, ਮੇਰੇ ਵਰਗੇ ਤੇ ਹਜ਼ਾਰਾਂ ਸਿੱਖ ਨੇ। ਛੇਵੇਂ ਪਾਤਸ਼ਾਹ ਨੇ ਘੁੱਟ ਕੇ ਗਲ ਨਾਲ ਲਾ ਲਿਆ, ਇੱਕੋ ਹੀ ਬਚਨ ਕਿਹਾ, ਬਿਧੀ ਚੰਦਾ ਜੇ ਮੇਰੇ ਵਰਗਾ ਗੁਰੂ ਨਹੀਂ ਮਿਲਣਾ ਤੇ ਯਾਦ ਰੱਖੀ ਤੇਰੇ ਵਰਗਾ ਸਿੱਖ ਵੀ ਨਹੀਂ ਮੈਨੂੰ ਮਿਲਣਾ। ਪਾਤਸ਼ਾਹ ਨੇ ਘੁੱਟ ਕੇ ਗਲ ਨਾਲ ਲਾਇਆ। ਛੇਵੇਂ ਪਾਤਸ਼ਾਹ ਦੀਆਂ ਅੱਖਾਂ ਚੋਂ ਜੇ ਹੰਝੂ ਆਏ ਤੇ ਭਾਈ ਬਿਧੀ ਚੰਦ ਨੂੰ ਪਿਆਰ ਕਰਕੇ ਉਦੋਂ ਗੁਰੂ ਦਾ ਸੀਨਾ ਬਣਿਆ। ਪਾਤਸ਼ਾਹ ਨੇ ਵਿਦਿਆ ਕੀਤਾ ਉੱਥੋਂ। ਸਾਧ ਸੰਗਤ, ਗੁਰੂ ਸਿੱਖ ਨੂੰ ਇੰਨਾ ਪਿਆਰ ਕਰਦਾ ਹੈ, ਬਸ ਸ਼ਰਤ ਇੱਕ ਹੈ, ਸਿੱਖ ਗੁਰੂ ਅੱਗੇ ਸਮਰਪਿਤ ਹੋ ਕੇ ਕਵੇ ਹਮ ਅਵਗੁਣ ਭਰੇ ਇੱਕ ਗੁਣ ਨਾਹੀ। ਜਿਹਨੂੰ ਲੋਕ ਬਦਨਾਮ ਚੋਰ ਕਹਿੰਦੇ ਸੀ, ਉਹਨੂੰ ਗੁਰੂ ਨੇ ਇੰਨਾ ਪਿਆਰ ਕੀਤਾ। ਦੱਸੋ ਭਾਈ, ਕੋਈ ਚੋਰਾਂ ਨੂੰ ਪਿਆਰ ਕਰਦਾ, ਕੋਈ ਔਗਣਾਂ ਵਾਲਿਆਂ ਨੂੰ ਪਿਆਰ ਕਰਦਾ? ਇੱਕ ਮੇਰਾ ਗੁਰੂ ਹੈ ਜਿਹੜਾ ਔਗਣ ਲੈ ਕੇ ਵੀ ਗੁਣਵਾਨ ਬਣਾ ਦਿੰਦਾ, ਪਰ ਕਹਿਣਾ ਪੈਂਦਾ ਹਮ ਅਵਗੁਣ ਭਰੇ ਇੱਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਪਾਠ ਕੀਰਤ ਕੀ ਗੁਰ ਰਾਮਦਾਸ। ਇੱਕ ਵਾਰ ਸਾਰੇ ਪਿਆਰ ਨਾਲ ਪੜ੍ਹੋ, ਫਿਰ ਸਮਾਪਤੀ ਹੈ। ਮੈਨੂੰ ਛੁੱਟੀ ਬਖਸ਼ਿਓ, ਤੁਸੀਂ ਸਮਾਪਤੀ ਤੇ ਜਾਇਓ। ਮਿਲ ਕੇ ਪਿਆਰ ਨਾਲ ਕਹੋ, ਨਾਨਕ ਨਿਰਗੁਣ ਗੁਣ ਕਰੇ, ਨਾਨਕ ਨਿਰਗੁਣ ਗੁਣ ਕਰੇ, ਨਾਨਕ ਨਿਰਗੁਣ ਗੁਣ, ਨਾਨਕ ਨਿਰਗੁਣ ਗੁਣਵੰਤਿਆਂ ਗੁਣ ਦੇ, ਗੁਣਵੰਤਿਆਂ ਗੁਣ ਦੇ, ਗੁਣਵੰਤਿਆਂ ਗੁਣ, ਗੁਣਵੰਤ ਨਾਨਕ ਨਿਰਗੁਣ ਗੁਣ ਕਰੇ, ਨਾਨਕ ਨਿਰਗੁਣ ਗੁਣ ਕਰੇ, ਨਾਨਕ ਨਿਰਗੁਣ। ਸਾਰੇ ਅਰਦਾਸ ਕਰੋ ਅੰਦਰੋਂ ਜੋੜ ਕੇ, ਕਰ ਕਿਰਪਾ ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਕਰ ਕਿਰਪਾ ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਕਰ ਕਿਰਪਾ ਕਰ ਕਿਰਪਾ ਪਾਲ ਆਪੇ ਬਖਸ਼ ਲੈ, ਕਰ ਕਿਰਪਾ। ਵਾਹ ਵਾਹ।
ਕੋਈ ਰਹਿ ਨਾ ਜਾਇਓ। ਕਰ ਕਿਰਪਾ, ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਕਰ ਕਿਰਪਾ, ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਕਰ ਕਿਰਪਾ, ਕਰ ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ।